ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਦੇਖੇ, ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮਨੁੱਖਤਾ ਦੇ ਮਹਾਨ ਸੇਵਕ ਭਗਤ ਪੂਰਨ ਸਿੰਘ ਜੀ ਦੇ ਵੱਲੋਂ ਸਥਾਪਿਤ ਪਿੰਗਲਵਾੜਾ ਬਾਣੀ ਦੇ ਇਸ ਫਲਸਫੇ ਤੇ ਅੱਜ ਵੀ ਪੂਰੀ ਤਰ੍ਹਾਂ ਖਰਾ ਉਤਰ ਰਿਹਾ। ਆਜ਼ਾਦੀ ਤੋਂ ਪਹਿਲਾਂ ਮਨੁੱਖਤਾ ਦੀ ਸੇਵਾ ਦਾ ਜੋ ਬੂਟਾ ਭਾਈ ਭਗਤ ਪੂਰਨ ਸਿੰਘ ਜੀ ਨੇ ਲਗਾਇਆ ਸੀ, ਉਸ ਨੂੰ ਦਹਾਕਿਆਂ ਬਾਅਦ ਵੀ ਉਸੇ ਭਾਵਨਾ ਦੇ ਨਾਲ ਸਜ ਰਹੇ ਨੇ ਬੀਬੀ ਇੰਦਰਜੀਤ ਕੌਰ। ਪਿੰਗਲਵਾੜੇ ਦੇ ਵਿੱਚ ਭਗਤ ਪੂਰਨ ਜੀ ਦੇ ਨਾਲ ਡਾਕਟਰੀ ਦੀ ਪੜ੍ਹਾਈ ਕਰਨ ਵਾਲੀ ਬੀਬੀ ਇੰਦਰਜੀਤ ਕੌਰ ਨੇ ਵੀ ਦੀਨ ਦੁਖੀਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਜੋ ਨਿਰੰਤਰ ਅੱਜ ਵੀ ਜਾਰੀ ਹੈ। ਵੂਮਨ ਡੇ ਦੇ ਉੱਤੇ ਆਪਣੀ ਪੂਰੀ ਜ਼ਿੰਦਗੀ ਬੇਸਹਾਰਿਆਂ ਨੂੰ ਸਮਰਪਿਤ ਕਰ ਚੁੱਕੇ ਬੀਬੀ ਇੰਦਰਜੀਤ ਕੌਰ ਜੀ ਦੀ ਇਸ ਸੇਵਾ ਨੂੰ ਡੇਲੀ ਪੋਸਟ ਵੀ ਸਜਦਾ ਕਰਦਾ ਹੈ। ਭਗਤ ਪੂਰਨ ਜੀ ਦੇ ਦੱਸੇ ਮਾਰਗ ਤੇ ਚੱਲਣ ਵਾਲੀ ਬੀਬੀ ਇੰਦਰਜੀਤ ਕੌਰ ਨੂੰ ਬੇਸਹਾਰਾ ਬਿਮਾਰਾਂ ਦੀ ਨਿਸ਼ਕਾਮ ਸੇਵਾ ਕਰਨ ਦੀ ਅਜਿਹੀ ਲਗਨ ਲੱਗੀ, ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਹੀ ਪਿੰਗਲਵਾੜੇ ਦੇ ਨਾਮ ਕਰ ਦਿੱਤੀ। ਮੌਜੂਦਾ ਸਮੇਂ ਦੇ ਵਿੱਚ ਪਿੰਗਲਵਾੜਾ ਦੇ ਵਿੱਚ ਕਰੀਬ ਅਠਾਰਾਂ ਸੌ ਤੋਂ ਵੱਧ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦੀ ਸੇਵਾ ਸੰਭਾਲ ਬੀਬੀ ਜੀ ਇੱਕ ਮਾਂ ਵਾਂਗ ਕਰਦੇ ਨੇ।
ਉੱਪਰ ਨੇ ਸਾਡੇ ਭੈਣ ਭਰਾ ਜਿਹੜੇ ਸਾਡੇ ਕੋਲ ਰਹਿ ਰਹੇ ਨੇ ਔਰ ਉਹਨਾਂ ਨੂੰ ਵੱਖਰੀਆਂ ਵੱਖਰੀਆਂ ਸਮ- ਸਮੱਸਿਆਵਾਂ ਨੇ। ਕਿਸੇ ਤੋਂ ਦਿਮਾਗ ਨਹੀਂ ਠੀਕ ਹੈਗਾ, ਕਿਸੇ ਨੂੰ ਐਪੀਲੈਪਸੀ ਹੈ, ਕਿਸੇ ਨੂੰ ਅਧਰੰਗ ਹੈ, ਕਿਸੇ ਨੂੰ ਏਡਸ ਹੈ, ਕਿਸੇ ਨੂੰ ਕੋਈ ਬਲਾਈਂਡ ਹੈ, ਕਿਸੇ ਨੂੰ ਸੁਣਦਾ ਨਹੀਂ ਹੈਗਾ, ਹੀਅਰਿੰਗ ਡੈਫ ਨੇ ਤੇ ਸਪਾਈਨਲ ਕੋਰਡ ਇੰਜਰੀ ਦੇ ਵਾਲੇ ਨੇ, ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਸ਼ੂਗਰ ਬਹੁਤ ਹੈ, ਬ- ਬੜੇ ਮਰੀਜ਼ਾਂ ਨੂੰ ਸ਼ੂਗਰ ਵੀ ਹੈ। ਤਾਂ ਇੱਥੇ ਜਿੰਨੀ ਸੇਵਾ ਪਿੰਗਲਵਾੜੇ ਸੰਸਥਾ ਵਿੱਚ ਹੁੰਦੀ ਹੈ, ਇੰਨੀ ਘਰਾਂ 'ਚ ਵੀ ਨਹੀਂ ਹੁੰਦੀ ਹੈਗੀ।
ਬੀਬੀ ਜੀ ਦੀ ਸਰਪਰਸਤੀ ਹੇਠ ਪਿੰਗਲਵਾੜਾ ਸੇਵਾ ਪੱਖੋਂ ਤਾਂ ਆਪਣਾ ਫਰਜ਼ ਬਾਖੂਬੀ ਨਿਭਾ ਰਿਹਾ ਹੈ, ਬਲਕਿ ਲਿਟਰੇਚਰ ਪੱਖੋਂ ਵੀ ਬਹੁਤ ਕੰਮ ਕਰ ਰਿਹਾ ਹੈ। ਪਿੰਗਲਵਾੜਾ ਸੰਸਥਾ ਦੇ ਵੱਲੋਂ ਹੁਣ ਤੱਕ ਤਿੰਨ ਸੌ ਦੇ ਕਰੀਬ ਕਿਤਾਬਾਂ ਛਾਪੀਆਂ ਗਈਆਂ ਨੇ, ਜੋ ਵੱਖ-ਵੱਖ ਗੁਰਦੁਆਰਿਆਂ ਦੇ ਬਾਹਰ ਸਟਾਲਾਂ ਤੇ ਫ੍ਰੀ ਲਿਟਰੇਚਰ ਦੇ ਰੂਪ ਵਿੱਚ ਮਿਲਦੀਆਂ ਨੇ। ਬੀਬੀ ਇੰਦਰਜੀਤ ਕੌਰ ਜੀ ਦੇ ਦਿਲ ਵਿੱਚ ਅਜੇ ਵੀ ਬਹੁਤ ਇੱਛਾਵਾਂ ਨੇ, ਜਿਨ੍ਹਾਂ ਨੂੰ ਪੂਰਾ ਕਰਨਾ ਚਾਹੁੰਦੇ ਨੇ।
ਇੱਕ ਵਾਰੀ ਮਨ 'ਚ ਆਇਆ ਸੀ ਕਿ ਪਿੰਗਲਵਾੜੇ ਦਾ ਇਤਿਹਾਸ ਲਿਖਣਾ ਚਾਹੀਦਾ, ਤੋ ਇੱਕ ਦੀ ਡਿਊਟੀ ਲਾਈ ਹੈਗੀ ਹੈ ਹੁਣ ਸਕਾਲਰ ਦੀ, ਉਹ ਲਿਖਣ ਲਿਖਣਾ ਸ਼ੁਰੂ ਕਰਤਾ ਕੰਮ। ਇੱਕ ਮੈਂ ਸੋਚਦੀ ਸੀ ਵੀ ਬਹੁਤ ਵੱਡਾ ਮਿਊਜ਼ੀਅਮ ਬਣਨਾ ਚਾਹੀਦਾ, ਕਿਉਂਕਿ ਭਗਤ ਜੀ ਦੀਆਂ ਤੇ ਫੋਟੋਆਂ ਅਸੀਂ ਦਿਖਾਉਂਦੇ ਹੀ ਦਿਖਾਉਂਦੇ ਹਾਂ, ਪਰ ਉਸ ਤੋਂ ਬਾਅਦ ਜਿਹੜੇ ਕੰਮ ਹੋਏ ਨੇ, ਜਿਵੇਂ ਡੈਫ ਸਕੂਲ ਹੈ, ਸਪੈਸ਼ਲ ਸਕੂਲ ਹੈ, ਸਾਡੇ ਬੱਚੇ ਸਪੈਸ਼ਲ ਬੱਚੇ ਜਿਹੜੇ ਨੇ ਉਹ ਸਪੈਸ਼ਲ ਓਲੰਪਿਕਸ ਵਿੱਚ ਜਿੱਤ ਕੇ ਆਉਂਦੇ ਆ। ਇਹ ਛੋਟੀ ਜਿਹੀ ਗੱਲ ਨਹੀਂ ਹੈਗੀ, ਜਿਹੜੇ ਜਿੱਥੇ ਕਿ ਪਹਿਲਾਂ ਇੱਥੇ ਉਦੋਂ ਹੈ ਵੀ ਨਹੀਂ ਸੀ, ਕੋਈ ਪ੍ਰਬੰਧ ਵੀ ਨਹੀਂ ਸੀ, ਤੇ ਭਗਤ ਜੀ ਕੋਲ ਨਾ ਇੰਨਾ ਫਾਈਨੈਂਸ਼ੀਅਲ ਪੈਸੇ ਸੀ ਇੰਨੇ, ਤੇ ਅਸੀਂ ਵੀ ਸਾਂਭੇ ਜਾਂਦੇ ਸੀ, ਰੋਟੀ ਰਾਟੀ ਦਿੰਦੇ ਸੀ, ਦਵਾਈ ਦੇ ਕੱਪੜੇ ਦਿੰਦੇ, ਪਰ ਉਹਨਾਂ ਨੂੰ ਇਸ ਲੈਵਲ ਤੱਕ ਲੈ ਕੇ ਜਾਣਾ ਕਿ ਉਹ ਸਪੈਸ਼ਲ ਓਲੰਪਿਕਸ ਵਿੱਚ ਜਿੱਤ ਕੇ ਆਉਣ, ਇਹ ਬੜੀ ਵੱਡੀ ਗੱਲ ਸੀ, ਬੜੀ ਵੱਡੀ ਪ੍ਰਾਪਤੀ ਹੈ। ਮੈਂ ਤੇ ਕਹਿੰਦੀ ਹਾਂ ਵੀ ਨਾਲੇ ਲੋਕਾਂ ਨੂੰ ਅਕਲ ਆਵੇ ਵੀ ਇਹ ਬੱਚੇ ਸੁੱਟਣ ਵਾਲੇ ਨਹੀਂ ਹੈਗੇ। ਲੋਕੀ ਸੁੱਟ ਜਾਂਦੇ ਦਰਬਾਰ ਸਾਹਿਬ, ਕੋਈ ਬਾਹਰ ਸੁੱਟ, ਇੱਥੇ ਸੁੱਟ ਜਾਂਦਾ, ਕੋਈ ਦਰਬਾਰ ਸਾਹਿਬ ਸੁੱਟ ਜਾਂਦਾ ਆਪਣੇ ਬੱਚਿਆਂ ਨੂੰ, ਜਿਹੜੇ ਅਪੰਗ ਹੁੰਦੇ ਨੇ ਇਸ ਤਰ੍ਹਾਂ ਦੇ ਬੱਚਿਆਂ ਨੂੰ। ਤੇ ਮੈਂ ਅਸੀਂ ਕਿਹਾ ਜਦੋਂ ਅਸੀਂ ਉਹ ਜਿੱਤ ਕੇ ਆਉਂਦੇ ਫਿਰ ਅਸੀਂ ਬੜਾ ਹਾਈਲਾਈਟ ਕਰਦੇ ਹਾਂ। ਅਸੀਂ ਉਹਨਾਂ ਮਤਲਬ ਪ੍ਰੋਸੈਸ਼ਨ ਦੀ ਸ਼ਕਲ ਦੇ ਵਿੱਚ, ਜਲੂਸ ਦੀ ਸ਼ਕਲ ਵਿੱਚ ਉਹਨਾਂ ਦੇ ਹਾਰ ਹੂਰ ਪਾ ਕੇ ਲੈ ਕੇ ਜਾਂਦੇ ਹਾਂ। ਲੋਕੀ ਵੀ ਫਿਰ ਰਿਸਪੌਂਸ ਦਿੰਦੇ ਆ। ਮੈਂ ਲੋਕਾਂ ਨੂੰ ਸਮਝ ਆ ਜਾਏ ਵੀ ਇਹ ਬੱਚੇ ਵੀ ਕੁਝ ਕਰ ਸਕਦੇ ਆ।
ਬਿਨਾਂ ਮਤਲਬ ਮਨੁੱਖਤਾ ਦੀ ਸੇਵਾ ਕਰਨ ਵਾਲੇ ਬੀਬੀ ਇੰਦਰਜੀਤ ਕੌਰ ਜੀ ਦੇ ਸੇਵਾ ਜਜ਼ਬੇ ਨੂੰ ਵੇਖਦਿਆਂ ਹੋਇਆਂ ਭਾਰਤ ਸਰਕਾਰ ਦੇ ਵੱਲੋਂ ਪਦਮ ਭੂਸ਼ਣ ਸਨਮਾਨ ਦੇ ਨਾਲ ਉਹਨਾਂ ਨੂੰ ਨਿਵਾਜ਼ਿਆ ਗਿਆ। ਇਸ ਤੋਂ ਇਲਾਵਾ ਵੀ ਬੀਬੀ ਜੀ ਦੇਸ਼ ਵਿਦੇਸ਼ ਦੇ ਵਿੱਚ ਸੈਂਕੜੇ ਸਨਮਾਨ ਹਾਸਲ ਕਰ ਚੁੱਕੇ ਨੇ। ਇੰਟਰਨੈਸ਼ਨਲ ਵੂਮਨ ਡੇ ਦੇ ਮੌਕੇ ਤੇ ਬੀਬੀ ਇੰਦਰਜੀਤ ਨੇ ਔਰਤਾਂ ਨੂੰ ਖਾਸ ਸੁਨੇਹਾ ਦਿੰਦਿਆਂ ਆਖਿਆ ਕਿ ਔਰਤਾਂ ਨੂੰ ਖੁਦ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਬਸ ਉਸ ਨੂੰ ਆਪਣਾ ਕਲਚਰ ਤੇ ਨੈਤਿਕ ਕਦਰਾਂ ਕੀਮਤਾਂ ਕਦੇ ਨਹੀਂ ਭੁੱਲਣੀਆਂ ਚਾਹੀਦੀਆਂ।
ਸਿੰਪਲ ਲਿਵਿੰਗ, ਹਾਈ ਥਿੰਕਿੰਗ ਸਾਡਾ ਮੋਟਿਵ ਹੋਣਾ ਚਾਹੀਦਾ ਔਰ ਐਜੂਕੇਸ਼ਨ ਦੇ ਵਿੱਚ ਸਾਨੂੰ ਪੂਰੀ ਮਤਲਬ ਅੱਗੇ ਐਜੂਕੇਸ਼ਨ ਦੇ ਵਿੱਚ, ਘਰ ਦੇ ਕੰਮਾਂ ਦੇ ਵਿੱਚ, ਘਰ 'ਚ ਪਿਆਰ ਬਣਾਉਣ ਵਾਸਤੇ ਸਾਂਝੇ ਪਰਿਵਾਰਾਂ ਦਾ ਯਕੀਨ ਰੱਖਣਾ ਚਾਹੀਦਾ, ਨਹੀਂ ਲੜਨਾ ਚਾਹੀਦਾ ਵੀ ਸਾਨੂੰ ਅਸੀਂ ਇੰਡੀਵਿਜੂਅਲ ਰਹੀਏ, ਉਹਦੇ ਵਿੱਚ ਬੜੀ ਬਰਕਤ ਹੈ। ਸਾਂਝੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀਉ। ਤੇ ਮੈਂ ਬੀਬੀਆਂ ਨੂੰ ਕਹਾਂਗੀ, ਤੁਸੀਂ ਪਰਿਵਾਰ ਜੋੜ ਕੇ ਰੱਖ ਸਕਦੇ ਹੋ, ਤੁਸੀਂ ਪਰਿਵਾਰਾਂ 'ਚ ਪਿਆਰ ਰੱਖ ਸਕਦੇ ਹੋ, ਪਰ ਨਾਲ ਨਾਲ ਤੁਸੀਂ ਬਹਾਦਰ ਵੀ ਬਣਨਾ, ਸਿੱਖਿਆ ਵੀ ਪ੍ਰਾਪਤ ਕਰਨੀ ਹੈਗੀ।
ਇਹ ਵੂਮਨਸ ਡੇ ਤੇ ਸਭ ਤੋਂ ਖੂਬਸੂਰਤ ਜਿਹੜੀ ਇਹ ਵਾਰਤਾਲਾਪ ਹੈ ਅੱਜ ਹੋਈ ਹੈ, ਜਿਵੇਂ ਬੀਬੀ ਇੰਦਰਜੀਤ ਕੌਰ ਨੇ ਦੱਸਿਆ ਕਿ ਕਿਵੇਂ ਪਿੰਗਲਵਾੜੇ ਦੇ ਨਾਲ ਇਹ ਸੇਵਾਵਾਂ ਵੱਖ-ਵੱਖ ਤਰੀਕੇ ਨਾਲ ਨਿਭਾਈਆਂ ਜਾ ਰਹੀਆਂ ਨੇ। ਭਗਤ ਜੀ ਤੋਂ ਬਾਅਦ ਬੀਬੀ ਜੀ ਆਪਣੀ ਦਿਨ ਰਾਤ ਅਣਥੱਕ ਮਿਹਨਤ, ਅਣਥੱਕ ਸੇਵਾ ਕੀਤੀ ਜਾ ਰਹੀ ਹੈ ਕਿ ਤਾਂ ਜੋ ਪਿੰਗਲਵਾੜੇ ਦੇ ਵਿੱਚ ਜੋ ਜੀ ਰਹਿ ਰਹੇ ਨੇ ਅਤੇ ਪਿੰਗਲਵਾੜੇ ਦੇ ਨਾਂ ਤੋਂ ਹੋਰ ਧਰਮ ਦੇ ਕੰਮ, ਕਰਮ ਦੇ ਕੰਮ, ਇੱਕ ਵਾਤਾਵਰਨ ਨੂੰ ਕਿਵੇਂ ਸੰਭਾਲ ਸਕੀਏ, ਰਿਸ਼ਤਿਆਂ ਨੂੰ ਕਿਵੇਂ ਸੰਭਾਲ ਸਕੀਏ, ਇਹ ਸਾਰੀਆਂ ਕਦਰਾਂ ਕੀਮਤਾਂ ਕਿਵੇਂ ਕਰੀਏ, ਇਹ ਬੀਜੀ ਨੇ ਬਖੂਬੀ ਦੱਸਿਆ। ਅਤੇ ਇਹ ਕਹਿ ਦਈਏ ਕਿ ਸਭ ਤੋਂ ਵੱਡਾ ਜਿਹੜਾ ਤੋਹਫਾ ਹੈ ਇਹ ਪਿੰਗਲਵਾੜਾ ਜੋ ਭਗਤ ਪੂਰਨ ਸਿੰਘ ਜੀ ਦੇ ਗਏ ਨੇ, ਜੋ ਬੇਸਹਾਰਾ, ਜਿਨ੍ਹਾਂ ਨੂੰ ਕਹਿ ਦੋ ਕਿ ਸਪੈਸ਼ਲ ਚਾਈਲਡ ਕਹਿ ਦਿੰਦੇ ਆ, ਜਾਂ ਜੋ ਆਪਣੇ ਘਰਾਂ ਚੋਂ ਤੰਗ ਪਰੇਸ਼ਾਨ ਹੋ ਕੇ ਇੱਥੇ ਆਉਂਦੇ ਨੇ, ਤਾਂ ਇੱਥੇ ਜਿਸ ਤਰ੍ਹਾਂ ਦੇ ਨਾਲ ਰੱਖਿਆ ਜਾਂਦਾ, ਪੜ੍ਹਾਇਆ ਲਿਖਾਇਆ ਜਾਂਦਾ, ਚਾਹੇ ਉਹ ਕੋਈ ਵੀ ਹੋਵੇ। ਸੋ ਇਹ ਜਿਹੜਾ ਪਿੰਗਲਵਾੜਾ ਅੰਮ੍ਰਿਤਸਰ ਜਾਂ ਬਾਕੀ ਹੋਰ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਇੱਥੇ ਇੱਕ ਵਾਰ ਜ਼ਰੂਰ ਆਓ। ਇੱਥੇ ਆ ਕੇ ਉਹ ਇਹ ਮਿਊਜ਼ੀਅਮ ਜਾਂ ਬਾਕੀ ਇੱਥੇ ਆ ਕੇ ਜਿਹੜੇ ਪਰਿਵਾਰਾਂ ਦੇ ਜੀ ਰਹਿ ਰਹੇ ਆ ਜਾਂ ਬੀਜੀ ਉਹਨਾਂ ਨਾਲ ਜੋ ਵਾਰਤਾਲਾਪ ਹੈ ਉਹ ਜ਼ਰੂਰ ਕੀਤੀ ਜਾਵੇ, ਤਾਂ ਜੋ ਪਤਾ ਲੱਗੇ ਕਿ ਪਿੰਗਲਵਾੜੇ ਦਾ ਇਤਿਹਾਸ ਕੀ ਹੈ ਅਤੇ ਪਿੰਗਲਵਾੜੇ ਦਾ ਇਤਿਹਾਸ ਜਿਵੇਂ ਮਾਤਾ ਨੇ ਦੱਸਿਆ ਕਿ ਅਸੀਂ ਲਿਖ ਵੀ ਰਹੇ ਹਾਂ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।